ਸਾਡੇ ਮਸਲੇ ਆ, ਬੀਜੇਪੀ ਦੀ ਸਰਕਾਰ ਆ, ਉਹ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰੇ, ਬੇਅਦਬੀ ਦੇ ਉੱਪਰ ਕਾਨੂੰਨ ਬਣਾਵੇ, ਸਾਡੇ ਪਾਣੀਆਂ ਦਾ ਹੱਕ ਸਾਨੂੰ ਦੇਵੇ, ਸਾਡਾ ਚੰਡੀਗੜ੍ਹ ਸਾਨੂੰ ਦੇਵੇ।
ਪਿਛਲੇ ਦਿਨ ਇੱਕ ਤੁਹਾਡੀ ਜਿਹੜੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਇਹ ਕਹਿੰਦੇ ਹੋ ਕਿ ਆਉਣ ਵਾਲੇ ਸਮੇਂ 'ਚ ਗੱਠਜੋੜ ਕਿਹਦੇ ਨਾਲ ਕਰਨਾ, ਬੀਜੇਪੀ ਦਾ ਨਾਮ ਵੀ ਉਹਦੇ ਵਿੱਚ ਥੋੜਾ ਲਿਆ ਜਾ ਰਿਹਾ। ਕੀ ਕਲਿੱਪ ਦਾ ਕੀ ਮਤਲਬ, ਉਹ ਗੱਲ ਕੀ ਹੋਈ? ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣਾ ਵਾਲਾ ਮਸਲਾ ਜਿਹੜਾ ਕਾਫੀ ਜਿਹੜਾ ਵਾ ਉਹ ਇਸ ਸਮੇਂ ਗੰਭੀਰ ਚੱਲ ਰਿਹਾ। ਕਾਫੀ ਜਿਹੜੇ ਐਸਜੀਪੀਸੀ ਮੈਂਬਰਾਂ ਵੱਲੋਂ ਵੀ ਖਿਲਾਫਤ ਕੀਤੀ ਗਈ ਆ, ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਵੀ ਇੱਕ ਪੋਸਟ ਜਿਹੜੀ ਪਾਈ ਗਈ ਹੈ। ਕੀ ਦੇਖਦੇ ਹੋ ਇਹ ਚੀਜ਼ ਕਿਉਂ ਹੋ ਰਹੀ ਹੈ? ਇੱਕ ਫੋਟੋ ਵੀ ਜਾਰੀ ਕੀਤੀ ਜਾ ਰਹੀ ਜਿਹਦੇ ਵਿੱਚ ਉਹ ਸਿਰਸਾ ਨੂੰ ਮਿਲੇ ਆ, ਜਿਹਦੇ ਜਿੱਤਣ ਤੋਂ ਬਾਅਦ ਉਹਨਾਂ ਦੀ ਮੁਲਾਕਾਤ ਹੋਈ। ਉਹ ਕਿਹਾ ਜਾ ਰਿਹਾ ਕਿ ਲਗਾਤਾਰ ਭਾਜਪਾ ਦੇ ਸੰਪਰਕ 'ਚ ਨੇ।
ਉਹਨਾਂ ਦੇ ਸਵਾਮਤ ਪਹਿਲਾਂ ਖਤਮ ਕਰ ਚੁੱਕੇ, ਇਹ ਤੇ ਇੱਕ ਬਹਾਨੇ ਬਣਾਏ ਜਾ ਰਹੇ ਆ। ਆਪ ਉਹਨਾਂ ਦੇ ਨਾਲ ਹੀ ਰਹੇ ਆ ਸਾਰੇ, ਸਿਰਸੇ ਹੁਣਾਂ ਦੇ, ਸਾਰਾ ਕੁਝ ਸਿਰਸੇ ਹੁਣਾਂ ਦੇ ਇਹਨਾਂ ਦੇ ਬੰਦੇ ਸੀ। ਉਹ ਉਦੋਂ ਤੇ ਚੇਤਾ ਨਾ ਆਇਆ ਕਿ ਸਿਰਸੇ ਹੋਣੀ ਕੋਈ ਗਲਤ ਆ। ਤਾਂ ਆਸਰੇ ਇਹਨਾਂ ਸੰਗਤਾਂ ਦੇ ਸਹਿਯੋਗ ਨਾਲ ਕਾਮਯਾਬ ਹੋ ਜਾਵਾਂਗੇ। ਤੇ ਇਹ ਚੀਜ਼ ਹੈ ਕਿ ਅਸੀਂ ਇੱਕ ਥੋੜ੍ਹਾ ਜਿਹਾ ਦੂਜੇ ਤੋਂ ਹਟ ਕੇ ਥੋੜ੍ਹੀ ਜਿਹੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰਾਂਗੇ।
ਲੋਕਾਂ ਦੀ ਮਾਨਸਿਕਤਾ 'ਚ ਕੀ ਫਰਕ ਲੱਗ ਰਿਹਾ, ਕਿ ਪਹਿਲਾਂ ਨਾਲੋਂ ਵੱਧ ਅਸਰ ਜਿਹੜਾ ਵਾ ਉਹ ਲੋਕਾਂ ਦੀ ਮਾਨਸਿਕਤਾ ਤੇ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਪਹਿਲਾਂ ਤਾਂ ਅੱਜ ਅਸੀਂ ਸਾਡੀ ਕੌਮ ਦੇ ਮਹਾਨ ਯੋਧੇ ਜਰਨੈਲ ਦੀਪ ਬਾਈ ਨੂੰ ਅੱਜ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਉਹਨਾਂ ਦੀ ਤੀਜੀ ਬਰਸੀ ਮਨਾਈ ਗਈ ਆ ਤੇ ਬੜੇ ਉਹਨਾਂ ਦਾ ਜਿਹੜਾ ਘਾਟਾ ਕਦੇ ਵੀ ਕੌਮ ਨੂੰ ਪੂਰਾ ਨਹੀਂ ਹੋ ਸਕਦਾ। ਤੇ ਇਸ ਕਰਕੇ ਅਸੀਂ ਸਾਰਿਆਂ ਦਾ ਬਹੁਤ ਤਹਿ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਇੱਥੇ ਹਾਜ਼ਰੀ ਭਰੀ ਆ ਜਾਂ ਜਿਹੜੇ ਵੀ ਉਹਨਾਂ ਨੂੰ ਚਾਹੁਣ ਵਾਲੇ ਆ, ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਤੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤੇ ਜਿਹੜੀ ਦੂਜੀ ਉਹਨਾਂ ਦੀ ਬਣਾਈ ਹੋਈ ਜਥੇਬੰਦੀ ਨੂੰ ਅਸੀਂ ਅੱਗੇ ਵਧਾਉਂਦਿਆਂ ਹੋਇਆਂ ਉਹਨੂੰ ਇੱਕ ਰਾਜਨੀਤਿਕ ਪਾਰਟੀ ਦਾ ਵੀ ਰੂਪ ਦਿੱਤਾ ਗਿਆ, ਉਹ ਵੀ ਸੰਗਤਾਂ ਦੀ ਬਹੁਤ ਵੱਡੀ ਮੰਗ ਸੀਗੀ ਤੇ ਉਹਦੇ ਅਨੁਸਾਰ ਹੀ ਅਸੀਂ ਇਸ ਪਾਸੇ ਨੂੰ ਚੱਲੇ ਸੀ ਤੇ ਬਹੁਤ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਵੀ ਮਿਲ ਰਿਹਾ ਤੇ ਉਹਦੇ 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 ਕਰਕੇ ਅੱਜ ਸੰਗਤਾਂ ਵੀ ਬਹੁਤ ਵੱਡੀ ਪੱਧਰ ਤੇ ਆਈਆਂ ਵੀ ਆ ਤੇ ਬਹੁਤਿਆਂ ਨੂੰ ਤੇ ਚਲੋ ਅਸੀਂ ਸੁਨਾਮ ਹੀ ਨਹੀਂ ਲਗਾ ਨਹੀਂ ਸਕੇ ਤੇ ਇਸ ਕਰਕੇ ਨਹੀਂ ਤੇ ਹੋਰ ਵੀ ਸ਼ਾਇਦ ਬਹੁਤ ਵੱਡੀ ਤਾਦਾਦ 'ਚ ਸੰਗਤਾਂ ਪਹੁੰਚਦੀਆਂ।
ਜਿਹੜੀਆਂ ਇਕਾਈਆਂ ਬਣਾ ਰਹੀਆਂ ਉਹਨਾਂ ਵਿੱਚ ਕਿਵੇਂ ਦਾ ਜਿਹੜਾ ਰੁਝਾਨ ਨਿਕਲ ਕੇ ਸਾਹਮਣੇ ਆ ਰਿਹਾ, ਖਾਸ ਕਰਕੇ ਪਾਰਟੀ ਦੇ ਲੀਡਰਸ਼ਿਪ ਦੇ?
ਨਹੀਂ, ਉਹ ਤੇ ਜਿੱਦਾਂ ਅਸੀਂ ਜਿੱਥੇ ਜਿੱਥੇ ਵੀ ਬਣਾ ਰਹੇ ਹਾਂ ਇਕਾਈਆਂ, ਕਾਫੀ ਉਹਨਾਂ ਨੂੰ ਸਹਿਯੋਗ ਮਿਲ ਰਿਹਾ ਸੰਗਤਾਂ ਦਾ ਬਹੁਤ। ਸਾਡੇ ਕੋਲ ਅਜੇ ਪਹੁੰਚ ਨਹੀਂ ਹੋ ਰਹੀ, ਸਾਡੇ ਕੁਛ ਇੱਕ ਦੋ ਬੰਦੇ ਥੋੜ੍ਹੇ ਜਿਹੇ ਢਿੱਲੇ ਮੱਠੇ ਹੋ ਗਏ ਤੇ ਕੁਛ ਜ਼ਰੂਰੀ ਕੰਮ ਕਰਕੇ ਕੁਛ ਇੱਦਾਂ ਦੇ ਫੰਕਸ਼ਨ ਆ ਗਏ ਵਿੱਚ, ਇਸ ਕਰਕੇ ਜਿੱਥੇ ਜਿੱਥੇ ਵੀ ਅਸੀਂ ਕੀਤਾ ਉੱਥੇ ਕਾਫੀ ਉਤਸ਼ਾਹ ਲੋਕਾਂ 'ਚ ਬਹੁਤ।
ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਗੱਲ ਹੋਈ ਇਸ ਬਾਰੇ, ਜਿਹੜੀ ਹੁਣ ਪਾਰਟੀ ਦੇ ਬਾਰੇ ਜਿਹੜੀ ਲੇਟੈਸਟ ਕੀ ਗੱਲਬਾਤ ਚੱਲ ਰਹੀ?
ਨਹੀਂ, ਉਹਨਾਂ ਨਾਲ ਅਸੀਂ ਉਹਨਾਂ ਦੇ ਸਲਾਹ ਕਰਕੇ ਹੀ ਅੱਗੇ ਚੱਲਦੇ ਹਾਂ ਜੀ। ਉਹਨਾਂ ਦੇ ਸੰਗਤਾਂ ਦੀਆਂ ਜਿਹੜੀਆਂ ਉਹ ਜਿਹੜਾ ਹੈਗਾ ਵਾ ਹੁਕਮ ਆ ਉਹ ਉਹਨਾਂ ਤੱਕ ਪਹੁੰਚਾ ਦਿੱਤਾ ਤੇ ਉਹਨਾਂ ਨੂੰ ਦੱਸਤਾ ਕਿ ਸੰਗਤਾਂ ਚਾਹ ਰਹੀਆਂ ਕਿ ਆਪਾਂ ਪਾਰਟੀ ਬਣਾਈਏ, ਤੇ ਉਹਨਾਂ ਨੇ ਕਿਹਾ ਸੀ ਕਿ ਠੀਕ ਹੈ ਕਿ ਸੰਗਤਾਂ ਦੇ ਹੁਕਮ ਤੋਂ ਮੈਂ ਬਾਹਰ ਨਹੀਂ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣਾ ਵਾਲਾ ਮਸਲਾ ਜਿਹੜਾ ਕਾਫੀ ਜਿਹੜਾ ਵਾ ਉਹ ਇਸ ਸਮੇਂ ਗੰਭੀਰ ਚੱਲ ਰਿਹਾ। ਕਾਫੀ ਜਿਹੜੇ ਐਸਜੀਪੀਸੀ ਮੈਂਬਰਾਂ ਵੱਲੋਂ ਵੀ ਖਿਲਾਫਤ ਕੀਤੀ ਗਈ ਆ, ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਵੀ ਇੱਕ ਪੋਸਟ ਜਿਹੜੀ ਪਾਈ ਗਈ ਹੈ। ਕੀ ਦੇਖਦੇ ਹੋ ਇਹ ਚੀਜ਼ ਕਿਉਂ ਹੋ ਰਹੀ ਹੈ?
ਇਹ ਤੇ ਮੇਰਾ ਖਿਆਲ ਹੈ ਕਿ ਜੀ ਸਾਡੀ ਕੌਮ ਦੀ ਬਹੁਤ ਵੱਡੀ ਤਰਾਸਦੀ ਆ ਕਿ ਜਿਹੜੀਆਂ ਧਿਰਾਂ ਨੇ ਅਕਾਲ ਤਖਤ ਦੇ ਹੁਕਮ ਨੂੰ ਪ੍ਰਵਾਨ ਕਰਨਾ, ਲਾਗੂ ਕਰਵਾਉਣਾ ਸੀ, ਉਹੀ ਉਹਦੀ ਅਣ ਅਣਦੇਖੀ ਕਰ ਰਹੀਆਂ, ਉਹਦੇ ਵਿਰੋਧ 'ਚ ਖੜ ਰਹੀਆਂ। ਬਹੁਤ ਦੁੱਖ ਵਾਲੀ ਗੱਲ ਆ ਕਿ ਜਿਹੜੇ ਜਥੇਦਾਰ ਹੈ ਦਾ ਅਹੁਦਾ ਸਾਡੀ ਕੌਮ 'ਚ ਬੜਾ ਸਰਬੋਤਮ ਆ, ਬਹੁਤ ਉੱਚਾ ਵਾ, ਤੇ ਉਹਨਾਂ ਜਥੇਦਾਰਾਂ ਨੂੰ ਇੱਦਾਂ ਉਹਨਾਂ ਤੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਨੀ, ਉਹਨਾਂ ਨੂੰ ਇੱਦਾਂ ਦੇ ਹਾਲਾਤ ਪੈਦਾ ਕਰਕੇ ਉਹਨਾਂ ਨੂੰ ਧੱਕੇ ਨਾਲ ਬਾਹਰ ਕੱਢਣਾ, ਮੇਰਾ ਖਿਆਲ ਹੈ ਕਿ ਕੌਮ ਬਰਦਾਸ਼ਤ ਨਹੀਂ ਕਰੂਗੀ।
ਪਰ ਉਹਨਾਂ ਦੀ ਇੱਕ ਫੋਟੋ ਵੀ ਜਾਰੀ ਕੀਤੀ ਜਾ ਰਹੀ ਜਿਹਦੇ ਵਿੱਚ ਉਹ ਸਿਰਸਾ ਨੂੰ ਮਿਲੇ ਆ, ਜਿਹਦੇ ਜਿੱਤਣ ਤੋਂ ਬਾਅਦ ਉਹਨਾਂ ਦੀ ਮੁਲਾਕਾਤ ਹੋਈ। ਉਹ ਕਿਹਾ ਜਾ ਰਿਹਾ ਕਿ ਲਗਾਤਾਰ ਭਾਜਪਾ ਦੇ ਸੰਪਰਕ 'ਚ ਨੇ।
ਨਹੀਂ, ਇਹ ਚੀਜ਼ ਹੈ ਕਿ ਕੋਈ ਵੀ ਸਿੱਖ ਆ, ਉਹ ਪਾਰਟੀ ਤੋਂ ਪਹਿਲਾਂ ਜੇ ਸਿੱਖ ਆ ਨਾ, ਤੇ ਸਿੱਖ ਨੂੰ ਜਥੇਦਾਰ ਦਾ ਬਹੁਤ ਵੱਡਾ ਰੁਤਬਾ ਪੂਰੇ ਦੁਨੀਆ ਦੇ ਕਿਸੇ ਸਿੱਖ ਨੂੰ, ਕੋਈ ਸਿੱਖ ਉਹਨਾਂ ਨੂੰ ਮਿਲ ਸਕਦਾ, ਉਹ ਉਹਨਾਂ ਨੂੰ ਮਿਲ ਸਕਦੇ। ਮੇਰਾ ਖਿਆਲ ਇਹੋ ਜਿਹੀਆਂ ਤਾਂ ਪਾਬੰਦੀਆਂ, ਇਹ ਜਿਹੜਾ ਇਹ ਸਾਰੀਆਂ ਚੀਜ਼ਾਂ ਪਾਰਟੀਬਾਜ਼ੀ ਤੋਂ ਉੱਪਰ ਹੈ ਉਹਦੇ ਸਾਰੇ, ਤੇ ਉਹਨਾਂ ਨੂੰ ਹਰ ਇੱਕ ਬੰਦੇ ਨੂੰ ਉਹਨਾਂ ਨਾਲ ਮਿਲਣ ਦਾ ਅਧਿਕਾਰ ਆ। ਉਹ ਕੋਈ ਕੋਈ ਵੀ ਉਹਦੇ ਨਾਲ ਕੋਲ ਆਪਣਾ ਦੁੱਖ ਸੁੱਖ ਰੱਖ ਸਕਦਾ। ਤੇ ਮੇਰਾ ਖਿਆਲ ਜੇ ਕੋਈ ਮਿਲਿਆ ਤੇ ਮੇਰਾ ਖਿਆਲ ਇਹੋ ਜਿਹੀ ਕੋਈ ਵੱਡੀ ਕੋਈ ਗਲਤੀ ਨਹੀਂ ਇਸ ਚੀਜ਼ ਦੀ। ਇਹ ਇਹ ਤੇ ਹੁਣ ਮਿਲਿਆ, ਉਹਨਾਂ ਦੇ ਸੇਵਾਵਾਂ ਤਾਂ ਪਹਿਲਾਂ ਖਤਮ ਕਰ ਚੁੱਕੇ, ਇਹ ਤੇ ਇੱਕ ਬਹਾਨੇ ਬਣਾਏ ਜਾ ਰਹੇ ਆ। ਆਪ ਉਹਨਾਂ ਦੇ ਨਾਲ ਹੀ ਰਹੇ ਆ ਸਾਰੇ, ਸਿਰਸੇ ਹੁਣਾਂ ਦੇ, ਸਾਰਾ ਕੁਝ ਸਿਰਸੇ ਹੁਣਾਂ ਦੇ ਇਹਨਾਂ ਦੇ ਬੰਦੇ ਸੀ। ਉਹ ਉਦੋਂ ਤੇ ਚੇਤਾ ਨਾ ਆਇਆ ਕਿ ਸਿਰਸੇ ਹੁਣੀ ਕੋਈ ਗਲਤ ਆ। ਹੁਣ ਜੇ ਦੂਜਾ ਬੰਦਾ ਕੋਈ ਮਿਲ ਪੈਂਦਾ ਤੇ ਉਹ ਉਹ ਜਥੇਦਾਰ ਮਿਲ ਪੈਂਦੇ ਤੇ ਬਹੁਤ ਗਲਤ ਹੋ ਗਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੇ ਅਕਾਲ ਤਖਤ ਤੋਂ ਭਗੌੜੇ ਲੋਕ ਆ, ਤੇ ਇਹਨਾਂ ਨੂੰ ਗੁਰੂ ਮਹਾਰਾਜ ਦੇ ਤੇ ਅੱਗੇ ਇਹਨਾਂ ਤੇ ਬੜੀ ਕਰੋਪੀ ਚੱਲ ਰਹੀ ਹੈ, ਹੋਰ ਜਿਹੜੀਆਂ ਰਹਿੰਦੀਆਂ ਖੁੰਦੀਆਂ ਵੀ ਆਪਣੀਆਂ ਜੜ੍ਹਾਂ ਪੁੱਟ ਰਹੇ।
ਪਿਛਲੇ ਦਿਨ ਇੱਕ ਤੁਹਾਡੀ ਜਿਹੜੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਇਹ ਕਹਿੰਦੇ ਹੋ ਕਿ ਆਉਣ ਵਾਲੇ ਸਮੇਂ 'ਚ ਗੱਠਜੋੜ ਕਿਹਦੇ ਨਾਲ ਕਰਨਾ, ਬੀਜੇਪੀ ਦਾ ਨਾਮ ਵੀ ਉਹਦੇ ਵਿੱਚ ਥੋੜਾ ਲਿਆ ਜਾ ਰਿਹਾ। ਉਹ ਕੀ ਕਲਿੱਪ ਦਾ ਕੀ ਮਤਲਬ, ਉਹ ਗੱਲ ਕੀ ਹੋਈ ਆ?
ਨਹੀਂ, ਮੈਂ ਤੇ ਸੋਚ ਰਿਹਾ ਕਿ ਜੇ ਗੱਠਜੋੜ ਦਾ ਅਜੇ ਤੇ ਅਸੀਂ ਪਾਰਟੀ ਸ਼ੁਰੂ ਕਰ ਰਹੇ ਹਾਂ, ਅਜੇ ਕੋਈ ਗੱਠਜੋੜ ਵਾਲੀ ਇੱਦਾਂ ਦੀ ਕੋਈ ਸੰਭਾਵਨਾ ਹੀ ਨਹੀਂ। ਪਹਿਲੀ ਗੱਲ ਤਾਂ ਅਸੀਂ ਆਪਣੀਆਂ ਪੰਜਾਬ ਦੀਆਂ ਪੰਥਕ ਧਿਰਾਂ ਨਾਲ ਹੀ ਗੱਠਜੋੜ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਉਹ ਇਹ ਇਹ ਚੀਜ਼ਾਂ ਕਿ ਇਹਨਾਂ ਨੂੰ ਤਰੋੜ ਮਰੋੜ ਕੇ ਨਾ ਪੇਸ਼ ਕੀਤਾ ਜਾਵੇ, ਕਿਉਂਕਿ ਅਜੇ ਲੜਾਈ ਤੇ ਸਾਡੀ ਉਹਨਾਂ ਨਾਲ ਹੀ ਹੈ। ਹੈਂ।
ਕਿਉਂਕਿ ਉਹ ਕਲਿੱਪ ਆਉਣ ਤੋਂ ਬਾਅਦ ਪੰਥਕ ਧਿਰਾਂ ਵੱਲੋਂ ਵੀ ਨਿਸ਼ਾਨੇ ਸਾਧੇ ਗਏ ਵੀ ਇਹ ਇਹ ਕੀ ਬਿਆਨ ਹੈ, ਇਹਦਾ ਇਹਦਾ ਮਤਲਬ ਅਸੀਂ ਸਪਸ਼ਟੀਕਰਨ ਇਹੀ ਪੁੱਛਣਾ ਚਾਹੁੰਦੇ।
ਨਹੀਂ, ਸਪਸ਼ਟੀਕਰਨ ਤੇ ਇਹੋ ਹੀ ਹੈ ਕਿ ਅਸੀਂ ਆਪਣੇ ਪੰਥਕ ਧਿਰਾਂ ਨਾਲੋਂ ਹੀ ਪਹਿਲ ਦੇ ਆਧਾਰ ਤੇ ਉਹਨਾਂ ਨਾਲ ਹੀ ਗੱਠਜੋੜ ਕਰਾਂਗੇ। ਇਹ ਉਹ ਧਿਰਾਂ ਤੇ ਸਾਡੀਆਂ ਪਹਿਲਾਂ ਹੀ ਸਾਨੂੰ ਜੇਲ੍ਹਾਂ ਸੁੱਟਣ ਵਾਲੀਆਂ, ਸਾਡੇ ਨਾਲ ਧੱਕਾ ਕਰਨ ਵਾਲੀਆਂ, ਉਹਨਾਂ ਨਾਲ ਗੱਠਜੋੜ ਕਰਨ ਦੀ ਸੰਭਾਵਨਾ ਨਹੀਂ ਕੋਈ ਨਹੀਂ।
ਪਰ ਜੇ ਜੇ ਬੀਜੇਪੀ ਮੰਨਦੀ ਆ ਜਾਂ ਮੰਗਾਂ ਨੂੰ ਲੈ ਕੇ ਮੰਨਦੀ ਆ ਤਾਂ ਫਿਰ ਕਰ ਵੀ ਸਕਦੇ ਆ।
ਨਹੀਂ, ਇਹ ਤੇ ਚੀਜ਼ ਹੈ ਕਿ ਜਿਹੜੇ ਸਾਡੇ ਮਸਲੇ ਆ, ਬੀਜੇਪੀ ਦੀ ਸਰਕਾਰ ਆ, ਉਹ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰੇ, ਬੇਅਦਬੀ ਦੇ ਉੱਪਰ ਕਾਨੂੰਨ ਬਣਾਵੇ, ਸਾਡੇ ਪਾਣੀਆਂ ਦਾ ਹੱਕ ਸਾਨੂੰ ਦੇਵੇ, ਸਾਡਾ ਚੰਡੀਗੜ੍ਹ ਸਾਨੂੰ ਦੇਵੇ, ਤੇ ਫਿਰ ਤੇ ਕੋਈ ਗੱਲ ਵਿਚਾਰੀ ਜਾ ਸਕਦੀ ਕਿਸੇ ਨੂੰ। ਤੇ ਜੇ ਉੱਦਾਂ ਹੀ ਧੱਕੇ ਨਾਲ ਤੁਸੀਂ ਕਹੋ ਕਿ ਤੇ ਤੁਸੀਂ ਸਾਡੇ ਨਾਲ ਆ ਜਾਓ, ਤੇ ਇੱਦਾਂ ਦੀ ਤੇ ਕੋਈ ਗੱਲ ਨਹੀਂ ਹੋ ਸਕਦੀ ਨਾ ਕਦੀ। ਇਹ ਜੋ ਸਾਡੇ ਪੰਜਾਬ ਦੇ, ਜੋ ਸਾਡੇ ਸਿੱਖਾਂ ਦੇ ਮਸਲੇ ਆ, ਸਾਰਿਆਂ ਦਾ ਹੱਲ ਕੀਤਾ ਜਾਣਾ ਚਾਹੀਦਾ।
ਹੁਣ ਕੀ ਦੇਖਦੇ ਹੋ ਸਤਾਈ ਦੀ ਰਾਜਨੀਤੀ ਦੇ ਵਿੱਚ ਜਿਸ ਤਰੀਕੇ ਨਾਲ ਸਟੇਜ ਤੋਂ ਐਲਾਨ ਵੀ ਹੋਇਆ ਤੇ ਲੱਗਦਾ ਕਿ ਜਿਹੜੇ ਪੰਥਕ ਪਾਰਟੀ ਆ, ਜਿਹੜੀ ਪਹਿਲੀਆਂ ਰਵਾਇਤੀ ਪੰਥਕ ਪਾਰਟੀਆਂ ਤੋਂ ਬਾਅਦ ਇਹ ਪਾਰਟੀ ਜਿਹੜੀ ਉਹ ਸਿਆਸਤ ਦੇ ਵਿੱਚ ਜਗ੍ਹਾ ਬਣਾਉਣ 'ਚ ਕਾਮਯਾਬ ਹੋ ਜਾਊਗੀ?
ਹਾਂਜੀ, ਅਸੀਂ ਗੁਰੂ ਸਾਹਿਬ ਦੇ ਆਸਰੇ ਨਾਲ, ਸੰਗਤਾਂ ਦੇ ਸਹਿਯੋਗ ਨਾਲ ਕਾਮਯਾਬ ਹੋ ਜਾਵਾਂਗੇ। ਤੇ ਇਹ ਚੀਜ਼ ਹੈ ਕਿ ਅਸੀਂ ਇੱਕ ਥੋੜ੍ਹਾ ਜਿਹਾ ਦੂਜੇ ਤੋਂ ਹਟ ਕੇ ਥੋੜ੍ਹੀ ਜਿਹੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਇਹ ਜਿਹੜੀ ਮਤਲਬ ਸਾਫ਼ ਸੁਥਰੀ ਹੋਵੇ, ਜਿਹ 'ਚ ਕੋਈ ਪੈਸੇ ਦਾ ਕੋਈ ਵੱਡਾ ਕੋਈ ਪੈਸੇ ਲੈ ਕੇ ਟਿਕਟਾਂ ਨਾ ਦਿੱਤੀਆਂ ਜਾਣ, ਕੋਈ ਗਲਤ ਬੰਦਿਆਂ ਨੂੰ ਅੱਗੇ ਨਾ ਲਿਆਂਦਾ ਜਾਵੇ। ਅਸੀਂ ਸਾਫ਼ ਸੁਥਰੇ ਅਕਸ ਵਾਲੇ ਬੰਦਿਆਂ ਨੂੰ ਅੱਗੇ ਲਿਆਉਣਾ ਚਾਹ ਰਹੇ ਹਾਂ।
ਦੋ ਹਜ਼ਾਰ ਪੱਚੀ 'ਚ ਕਿੰਨੀ ਕੁ ਮੈਂਬਰਸ਼ਿਪ ਕਰਨ ਦਾ ਮਤਲਬ ਟੀਚਾ ਰੱਖਿਆ, ਕਿੰਨੇ ਕੁ ਲੱਖ ਬੰਦਾ ਜੋੜਨ ਦਾ ਟੀਚਾ ਕੋਈ ਅਜੇ ਅਜੇ?
ਨਹੀਂ ਅਸ ਨਹੀਂ ਅਸੀਂ ਤੇ ਚੱਲ ਰਹੇ ਹਾਂ ਜੀ, ਇਹਦੇ 'ਚ ਕੋਈ ਕੋਈ ਲਿਮਟ ਨਹੀਂ ਗੀ, ਇਹਦੇ 'ਚ ਕਿੰਨੇ ਵੀ ਹੋ ਸਕਦੇ ਆ। ਜੇ ਅਸੀਂ ਇਹਦੇ ਸ਼ੁਰੂਆਤ 'ਚ ਹਾਂ, ਆਸਤੇ ਆਸਤੇ ਕੋਈ ਦਸ ਲੱਖ, ਵੀਹ ਲੱਖ, ਤੀਹ ਲੱਖ, ਜਿੱਦਾਂ ਅੱਗੇ ਵੱਧਦੇ ਜਾਵਾਂਗੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਅ, ਗੱਲ ਲਗਾਤਾਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਸੀ, ਪੰਜਾਬ ਦੀ ਰਾਜਨੀਤੀ 'ਚ ਦੇ ਵਿੱਚ ਇੱਕ ਨਵੀਂ ਪਾਰਟੀ ਦਾ ਜਨਮ ਹੋਇਆ, ਅਕਾਲੀ ਦਲ ਵਾਰਸ ਪੰਜਾਬ ਦੇ। ਸੋ ਅੰਮ੍ਰਿਤਪਾਲ ਦੀ ਪਾਰਟੀ ਦੇ ਅ, ਸਬੰਧ ਦੇ ਵਿੱਚ ਅੰਮ੍ਰਿਤਪਾਲ ਦੇ ਪਿਤਾ ਜੀ ਨਾਲ ਗੱਲਬਾਤ ਹੋਈ, ਜਿਹਦੇ ਵਿੱਚ ਉਹਨਾਂ ਨੂੰ ਸਵਾਲ ਜਿਹੜੇ ਪਿਛਲੇ ਦਿਨੀ ਉਹਨਾਂ ਦੀ ਵੀਡੀਓ ਵੀ ਵਾਇਰਲ ਹੋਈ ਸੀ ਤੇ ਹੋਰ ਮਸਲਿਆਂ ਤੇ ਪੰਜਾਬ ਦੇ ਤੇ ਗੱਲਬਾਤ ਕੀਤੀ, ਜਿਹਨਾਂ ਵਿੱਚ ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤਾ ਵਾ। ਸੋ ਤੁਸੀਂ ਕੀ ਸੋਚਦੇ ਹੋ? ਤੁਹਾਡੀ ਜਿਹੜੀ ਰਾਏ ਤੁਸੀਂ ਕਮੈਂਟ ਜ਼ਰੂਰ ਸਾਡੇ ਤੱਕ ਭੇਜ ਸਕਦੇ ਹੋ।